Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਮਾਰਨਿੰਗ।
Good morning. ਸਭ ਤੋਂ ਪਹਿਲਾਂ ਤੇ ਦੱਸੋ ਵੀ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਕਿਹੜੇ ਲੀਡਰ ਦੇ ਸਿਰ 'ਚ ਗੋਲੀ ਮਾਰੀ ਆ?
ਥਿੰਦ ਸਾਹਿਬ, ਇਹ ਖਬਰ ਆਈ ਜੀ ਰੋਪੜ ਦੇ ਵੱਲੋਂ, ਤੇ ਰੋਪੜ ਦੇ ਵੱਲੋਂ ਜਿਹੜੀ ਇਹ ਮਾੜੀ ਖਬਰ ਆਈ ਆ, ਇਹਦੇ ਵਿੱਚ ਚੰਡੀਗੜ੍ਹ ਪੁਲਿਸ ਦੇ ਸਾਬਕਾ DSP ਦੇ ਸਾਥੀਆਂ ਦੇ ਉੱਤੇ ਤੇ DSP ਦੇ ਉੱਤੇ ਖੁਦ ਤੇ ਦੋਸ਼ ਲੱਗੇ ਆ। ਸਾਬਕਾ DSP ਨੇ ਸਾਥੀਆਂ ਨਾਲ ਮਿਲ ਕੇ ਆਮ ਆਦਮੀ ਪਾਰਟੀ ਦਾ ਨੇਤਾ ਜੀ ਨਿਤਿਨ ਨੰਦਾ, ਉਹਦੇ ਤੇ ਫਾਇਰਿੰਗ ਕੀਤੀ ਹੈ, ਤਿੰਨ ਗੋਲੀਆਂ ਚਲਾਈਆਂ। ਇੱਕ ਗੋਲੀ ਤਾਂ ਨਿਤਿਨ ਨੰਦਾ ਦੇ ਸਿਰ ਦੇ ਪਿਛਲੇ ਪਾਸੇ ਵੱਜੀ ਆ ਤੇ ਦੋ ਉਹਦੇ ਸਰੀਰ ਨੂੰ ਛੋਹ ਕੇ ਨਿਕਲ ਗਈਆਂ। ਇੱਥੇ ਅਨੰਦਪੁਰ ਸਾਹਿਬ ਦੇ ਸਿਵਲ ਹਸਪਤਾਲ ਦੇ ਵਿੱਚ ਨਿਤਿਨ ਨੰਦਾ ਨੂੰ ਭਰਤੀ ਕਰਵਾਇਆ ਗਿਆ। ਫਿਰ ਉਹਨੂੰ ਮੁੱਢਲੇ ਇਲਾਜ ਤੋਂ ਬਾਅਦ ਪਤਾ ਲੱਗਾ ਪੀਜੀਆਈ ਰੈਫਰ ਕੀਤਾ ਗਿਆ। ਹਾਲਤ ਉਹਦੀ ਗੰਭੀਰ ਬਣੀ ਪਈ ਆ। ਮੌਕੇ ਤੇ ਪੁਲਿਸ ਪਹੁੰਚ ਗਈ ਆ। ਇਹ ਅਸਲ ਦੇ ਵਿੱਚ ਦੋਵਾਂ ਪਾਰਟੀਆਂ ਦਾ ਪ੍ਰਾਪਰਟੀ ਦਾ ਵਿਵਾਦ ਹੈਗਾ ਤੇ ਦੋ ਵਾਰ ਨਿਤਿਨ ਨੰਦਾ ਨੇ ਵਿਧਾਨ ਸਭਾ ਦੀ ਚੋਣ ਵੀ ਲੜੀ ਸੀ, ਪਰ ਉਹ ਹਾਰ ਗਏ ਸੀ। ਪਰ ਇਹ ਪ੍ਰਾਪਰਟੀ ਦੇ ਵਿਵਾਦ ਦੇ ਪਿੱਛੇ ਸਾਰਾ ਕੁਝ ਹੋਇਆ ਜੀ।
ਅੱਛਾ, ਆਰਟੀਓ ਦਫ਼ਤਰ ਕਿੰਨੇ ਬੰਦ ਹੋ ਗਏ ਆ ਪੰਜਾਬ ਦੇ, ਕਿਉਂ ਬੰਦ ਹੋਏ ਨੇ?
ਉਹ ਜੀ ਇਸ ਕਰਕੇ ਬੰਦ ਹੋ ਗਿਆ ਕਿਉਂਕਿ ਪੰਜਾਬ ਦੀ ਸਰਕਾਰ ਇਹ ਗੱਲ ਕਹਿੰਦੀ ਆ ਕਿ ਅਸੀਂ ਆਰਟੀਓ ਦਫ਼ਤਰ ਜਿਹੜੇ ਕਿ ਭ੍ਰਿਸ਼ਟਾਚਾਰ ਦਾ ਕੇਂਦਰ ਬਣ ਗਏ ਸੀ ਕਈ, ਇਹ ਹੁਣ ਸੇਵਾ ਕੇਂਦਰਾਂ ਦੇ ਵਿੱਚ ਹੀ ਸਾਰੀਆਂ ਸਹੂਲਤਾਂ ਮਿਲਿਆ ਕਰਨਗੀਆਂ। ਅੱਜ ਲੁਧਿਆਣੇ ਦੇ ਵਿੱਚ ਪਤਾ ਲੱਗਾ ਜੀ ਕਿ ਭਗਵੰਤ ਮਾਨ ਨੇ, ਅਰਵਿੰਦ ਕੇਜਰੀਵਾਲ ਨੇ, ਹੋਰ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਪਹੁੰਚ ਕੇ ਇੱਥੇ ਤੇ ਦਫ਼ਤਰ ਦਾ ਉਦਘਾਟਨ ਕੀਤਾ ਹੈਗਾ ਜੀ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅੱਜ ਤੋਂ ਬਾਅਦ ਫੇਸਲੈਸ ਸੇਵਾਵਾਂ ਦਾ ਉਦਘਾਟਨ ਅਸੀਂ ਕਰਦੇ ਹਾਂ। ਆਰਟੀਓ ਦਫ਼ਤਰ ਆ ਜਿਹੜੇ ਉਹ ਬੰਦ ਆ। ਇਹ ਸਾਰਾ ਕੁਝ ਜਿਹੜਾ ਉਹ ਸੇਵਾ ਕੇਂਦਰਾਂ ਦੇ ਵਿੱਚ ਸ਼ਿਫਟ ਹੋ ਗਿਆ। ਆਰਸੀ ਬਣਾਉਣੀ ਆ, ਤੁਸੀਂ ਇੱਥੇ ਕੋਈ ਸਰਟੀਫਿਕੇਟ ਬਣਵਾਉਣਾ, ਤੁਸੀਂ ਇੱਥੇ ਕੋਈ ਲਾਇਸੈਂਸ ਬਣਵਾਉਣਾ, ਲਰਨਿੰਗ ਲਾਇਸੈਂਸ ਬਣਾਉਣਾ, ਤੁਸੀਂ ਸਿਰਫ ਉੱਥੇ ਆਨਲਾਈਨ ਸਾਰਾ ਕੁਝ ਹੋਇਆ ਕਰੂਗਾ। ਇਹ ਨਹੀਂ ਵੀ ਜਾ ਕੇ ਉੱਥੇ ਕਤਾਰਾਂ ਦੇ ਵਿੱਚ ਖੜੇ ਰਹੋ ਤੇ ਉੱਥੋਂ ਤੁਹਾਡਾ ਇੱਥੇ ਕੰਮ ਦਾ ਨੁਕਸਾਨ ਹੁੰਦਾ, ਤੁਹਾਡਾ ਸਮਾਂ ਜ਼ਾਇਆ ਹੁੰਦਾ, ਉੱਥੇ ਭ੍ਰਿਸ਼ਟਾਚਾਰ ਵੀ ਹੁੰਦਾ। ਉਹ ਕਹਿੰਦੇ ਵੀ ਇਹ ਸਾਰਾ ਕੁਝ ਅੱਜ ਤੋਂ ਬੰਦ ਆ। ਇਹਦੀ ਲੁਧਿਆਣੇ ਤੋਂ ਸ਼ੁਰੂਆਤ ਕੀਤੀ ਗਈ ਆ। ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਜੀ ਕਿ ਭ੍ਰਿਸ਼ਟਾਚਾਰ ਨੂੰ ਅਸੀਂ ਤਾਲਾ ਲਾਤਾ, ਕੋਈ ਵੀ ਕਰਮਚਾਰੀ ਹੁਣ ਬੇਰੁਜ਼ਗਾਰ ਨਹੀਂ ਹੋਊਗਾ, ਆਰਟੀਓ ਦਾ ਪੂਰਾ ਕੰਮ ਆਨਲਾਈਨ ਹੋਊਗਾ। ਤੇ ਉਹਨਾਂ ਨੇ ਕਿਹਾ ਜੀ ਬਾਕੀ ਵੀ ਅਸੀਂ ਸਾਰਾ ਕੁਝ ਜਿਹੜਾ ਉਹ ਪਾਰਦਰਸ਼ੀ ਕਰ ਰਹੇ ਹਾਂ।
ਆਮ ਆਦਮੀ ਪਾਰਟੀ ਦਾ ਕਿਹੜਾ ਉਹ ਐਮਐਲਏ ਆ ਜਾਂ ਲੀਡਰ ਹੈ ਜਿਹਦੇ ਪੁੱਤਰਾਂ ਨੇ ਤੇ ਉਹਨੇ ਆਪ ਕਿਸੇ ਨੂੰ ਅਗਵਾ ਕਰ ਲਿਆ?
ਇਹ ਜੀ ਕੁਲਵੰਤ ਸਿੰਘ ਬਾਜ਼ੀਗਰ ਦੇ ਉੱਤੇ ਦੋਸ਼ ਲੱਗੇ ਆ। ਕੁਲਵੰਤ ਸਿੰਘ ਬਾਜ਼ੀਗਰ ਹੈਗਾ ਜੀ ਆਮ ਆਦਮੀ ਪਾਰਟੀ ਦਾ ਸ਼ੁਤਰਾਣਾ ਵਿਧਾਨ ਸਭਾ ਖੇਤਰ ਤੋਂ ਵਿਧਾਇਕ, ਉਹਦੇ ਉੱਤੇ ਦੋਸ਼ ਲੱਗੇ ਆ, ਉਹਦੇ ਮੁੰਡਿਆਂ ਦੇ ਉੱਤੇ ਦੋਸ਼ ਲੱਗੇ ਆ, ਪਰਚਾ ਦਰਜ ਹੋ ਗਿਆ, ਵਿਧਾਇਕ ਦੇ ਉੱਤੇ ਵੀ ਪਰਚਾ ਦਰਜ ਹੋਇਆ, ਮੁੰਡਿਆਂ ਦੇ ਉੱਤੇ ਵੀ ਹੋਇਆ। ਇਹ ਜਿਹੜੀ ਕਾਰਵਾਈ ਹੋਈ ਆ ਪਿੰਡ ਚਿਚੜਵਾਲ ਦੇ ਵਸਨੀਕ ਡਾਕਟਰ ਗੁਰਚਰਨ ਸਿੰਘ ਦੀ ਸ਼ਿਕਾਇਤ ਤੇ। ਸ਼ਿਕਾਇਤਕਰਤਾ ਨੇ ਗੱਲ ਕਹੀ ਹੈ ਕਿ ਮੈਨੂੰ ਅਗਵਾ ਕਰਨ ਤੋਂ ਬਾਅਦ ਮੇਰੀ ਕੁੱਟਮਾਰ ਕੀਤੀ ਗਈ ਆ, ਮੇਰੀਆਂ ਲੱਤਾਂ ਤੋੜੀਆਂ। ਦੂਜੇ ਪਾਸੇ ਵਿਧਾਇਕ ਬਾਜ਼ੀਗਰ ਨੇ ਗੱਲ ਕਹੀ ਹੈ ਕਿ ਮੈਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ, ਜੇ ਇਹਨਾਂ ਦੋਸ਼ਾਂ ਦੇ ਵਿੱਚ ਸੱਚ ਸਾਬਤ ਹੋਇਆ ਤਾਂ ਮੈਂ ਰਾਜਨੀਤੀ ਛੱਡ ਦੂੰ।
ਅੱਛਾ, ਆਪਾਂ ਕੱਲ੍ਹ ਗੱਲ ਕਰਦੇ ਸੀ ਵੀ ਦਿੱਲੀ ਦੇ ਵਿੱਚ ਮਸਨੂਈ ਬਾਰਿਸ਼ ਜਿਹੜੀ ਆ, ਬਾਰਿਸ਼ ਕਰਵਾਉਣ ਲਈ ਉਹ ਆਇਓਡਾਈਡ ਵਗੈਰਾ ਸਿੱਟਦੇ ਆ ਉੱਪਰੋਂ ਜਹਾਜ਼ ਨਾਲ। ਫਿਰ ਮੀਂਹ ਦੋ ਵਾਰੀ ਤਾਂ ਪਿਆ ਨਹੀਂ ਸੀ, ਤੀਜੀ ਵਾਰੀ ਉਹ ਕਹਿੰਦੇ ਉਹਨਾਂ ਨੇ ਫਿਰ ਹੋਰ ਪਿਓਰ ਆਇਓਡਾਈਡ ਲਿਆ ਕੇ ਛਿੜਕਿਆ ਬੱਦਲਾਂ ਦੇ ਉੱਪਰ, ਪੈ ਗਿਆ ਫਿਰ ਮੀਂਹ।
ਨਾ ਜਿਹੜਾ ਮੀਂਹ ਪਿਆ ਹੀ ਨਹੀਂਗਾ, ਮੀਂਹ ਨਹੀਂ ਪਿਆ, ਖਰਚਾ ਵੱਧ ਗਿਆ। ਮੈਂ ਤਾਂ ਅੱਜ ਪੂਰੀ ਦੀ ਪੂਰੀ ਰਿਪੋਰਟ ਪੜ੍ਹ ਕੇ ਹੈਰਾਨ ਹੋ ਗਿਆ। ਇਹ ਜੀ ਜੇਕਰ ਮੀਂਹ ਪਾਉਣ ਦੇ ਲਈ ਨਾ ਆਪਾਂ ਬਨੌਟੀ ਮੀਂਹ ਦੇ ਵਾਸਤੇ, ਜਿਹਨੂੰ ਕਲਾਊਡ ਸੀਡਿੰਗ ਕਹਿੰਦੇ ਆ, ਇਹਦੇ ਲਈ ਜਦੋਂ ਇੱਕ ਵਾਰੀ ਜਹਾਜ਼ ਚਾੜ੍ਹਦੇ ਆ, ਜਿਹੜਾ ਰਸਾਇਣ ਛਿੜਕ ਕੇ ਆਉਂਦਾ ਬੱਦਲ ਦੇ ਵਿੱਚ, ਇਹ ਜੀ ਚੌਂਹਠ ਲੱਖ ਰੁਪਈਏ ਦੇ ਵਿੱਚ ਇੱਕ ਗੇੜਾ ਪੈਂਦਾ ਤੇ ਹੁਣ ਤੱਕ ਤਿੰਨ ਵਾਰੀ ਗੇੜੇ ਕੱਢੇ ਆ। ਲੰਘੇ ਕੱਲ ਦੋ ਤੇ ਇੱਕ ਤੇਈ ਅਕਤੂਬਰ ਨੂੰ ਐਵੇਂ ਕਲਾਊਡ ਸੀਡਿੰਗ ਕਰਕੇ ਆਇਆ ਸੀ, ਪਰ ਤਿੰਨਾਂ ਵਾਰੀਆਂ ਦੇ ਵਿੱਚ ਮੀਂਹ ਨਹੀਂ ਪਿਆ। ਅੱਜ ਜਹਾਜ਼ ਫੇਰ ਚੜ੍ਹਨਾ ਸੀ ਪਰ ਅੱਜ ਰੋਕ ਲਿਆ ਗਿਆ। ਕਹਿੰਦੇ ਜੀ ਕੱਲ ਵੀ ਬੱਦਲਾਂ ਦੇ ਵਿੱਚ ਨਮੀ ਹੈ ਨਹੀਂ ਸੀ, ਫਿਰ ਅੱਜ ਵੀ ਹੈ ਨਹੀਂ, ਤੇ ਐਵੇਂ ਆਪਾਂ ਪੈਸੇ ਖਰਾਬ ਕਰੀ ਜਾਂਦੇ ਆ। ਉਧਰ ਆਮ ਆਦਮੀ ਪਾਰਟੀ ਨੇ, ਬਾਕੀ ਸਿਆਸੀ ਪਾਰਟੀਆਂ ਨੇ ਇਹਦੇ ਵਿੱਚ ਰੌਲਾ ਪਾ ਲਿਆ। ਉਹ ਕਹਿੰਦੇ ਵੀ ਭਾਈ ਤੁਸੀਂ ਤਾਂ ਲੋਕਾਂ ਨੂੰ ਲੁੱਟ ਕੇ ਖਾਣਾ ਸੀ ਵੀ ਇੰਨਾ ਬਜਟ ਇੱਥੇ ਖਰਚਿਆ ਗਿਆ, ਤੁਹਾਡੀ ਤਾਂ ਹੁਣ ਇਹ ਤੇ ਬੱਦਲ ਵੀ ਨਹੀਂ ਮੰਨਦੇ, ਜਿਹੜੇ ਢਾਈ ਬੱਦਲ ਸੀਗੇ, ਡੂਢ ਬੱਦਲ ਸੀ, ਉਹ ਵੀ ਭੱਜ ਗਏ ਆ। ਸੋ ਇਹ ਗੱਲਾਂ ਚੱਲੀ ਜਾਂਦੀਆਂ। ਪਰ ਗੱਲ ਇਹ ਆ ਵੀ ਕੱਲ ਬੁਰਾੜੀ ਖੇਤਰ ਦੇ ਵਿੱਚ ਤਾਂ ਕਲਾਊਡ ਸੀਡਿੰਗ ਕੀਤੀ ਆ ਤੇ ਮੀਂਹ ਪੈ ਗਿਆ ਪਰਲੇ ਪਾਰ ਨੋਇਡਾ ਦੇ ਵਿੱਚ ਜਾ ਕੇ, ਤੇ ਹੁਣ ਇਦਾਂ ਦੇ ਰੌਲੇ ਵੀ ਚੱਲੇ ਆ ਜੀ।
ਅੱਛਾ, ਮੀਂਹ ਪਿਆ ਜ਼ਰੂਰ ਹੈ।
ਉਹ ਮਾੜੀਆਂ ਮੋਟੀਆਂ ਕਣੀਆਂ ਜੀ, ਜਿਵੇਂ ਆਪਾਂ ਕਹਿੰਦੇ ਚਾਦਰ ਭਿਉਂ ਜਾ ਮੀਂਹ ਐਵੇਂ ਪਿਆ। ਉਹ ਇੱਥੇ ਨਹੀਂ, ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਜਲੰਧਰ ਦੇ ਵਿੱਚ ਕੀਤਾ ਹੋਵੇ ਜੀ, ਕਲਾਊਡ ਸੀਡਿੰਗ ਕੀਤੀ ਹੋਵੇ ਤੇ ਮੀਂਹ ਜਾ ਕੇ ਫਰੀਦਕੋਟ ਪੈ ਜੇ ਜੀ।
ਉਹ ਅੱਛਾ ਅੱਛਾ। ਡੀਆਈਜੀ ਭੁੱਲਰ ਦੇ ਕੇਸ ਦਾ ਕੀ ਬਣਿਆ ਜੀ ਹੁਣ?
ਡੀਆਈਜੀ ਭੁੱਲਰ ਦੇ ਉੱਤੇ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ ਵੀ ਪਰਚਾ ਦਰਜ ਹੋ ਗਿਆ ਜੀ। ਅੱਜ ਸੀਬੀਆਈ ਦੇ ਵੱਲੋਂ ਉਹ ਵੀ ਪਰਚਾ ਦਰਜ ਕਰ ਲਿਆ ਗਿਆ। ਮਤਲਬ ਇਹ ਜੀ ਕਿ ਡੀਆਈਜੀ ਭੁੱਲਰ ਕਸੂਤਾ ਫਸਿਆ ਹੋਇਆ ਜੀ। ਫਿਲਹਾਲ ਇਉਂ ਲੱਗਦਾ ਵੀ ਉਹਦੀ ਜਾਨ ਛੇਤੀ ਛੁੱਟਦੀ ਨਹੀਂ ਆ। ਇਹ ਮੈਨੂੰ ਇਹ ਲੱਗਣ ਲੱਗ ਗਿਆ ਹੁਣ ਵੀ ਭਾਈ ਉਹ ਹੁਣ ਲੰਮੇ ਸਮੇਂ ਵਾਸਤੇ ਪੱਕੇ ਪਾਤਾ। ਦੂਜੀ ਗੱਲ ਇਹ ਆ ਵੀ ਅੱਜ ਜਿਹੜਾ ਸੀਬੀਆਈ ਨੇ ਨਵਾਂ ਪਰਚਾ ਦਰਜ ਕੀਤਾ, ਇਹਦੇ ਵਿੱਚ ਇਹ ਗੱਲ ਕਹੀ ਹੈ ਕਿ ਵਸੀਲਿਆਂ ਤੋਂ ਵੱਧ ਇਹਨਾਂ ਨੇ ਜਾਇਦਾਦ ਬਣਾਈ ਆ ਤੇ ਸੀਬੀਆਈ ਦੀ ਇੰਸਪੈਕਟਰ ਸੋਨਲ ਮਿਸ਼ਰਾ ਦੀ ਸ਼ਿਕਾਇਤ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਸੀਬੀਆਈ ਦੇ ਅਧਿਕਾਰੀ ਕੁਲਦੀਪ ਸਿੰਘ ਨੂੰ ਇਹ ਪੜਤਾਲ ਸੌਂਪੀ ਗਈ ਹੈ। ਤੇ ਅਗਲੀ ਗੱਲ ਇਹ ਹੈ ਕਿ ਭੁੱਲਰ ਆਪਣੇ ਸਰੋਤਾਂ ਦੀ ਕੋਈ ਸੰਤੁਸ਼ਟੀਜਨਕ ਗੱਲ ਨਹੀਂ ਦੱਸ ਸਕੇ, ਸੰਤੁਸ਼ਟੀਜਨਕ ਉੱਤਰ ਨਹੀਂ ਦੇ ਸਕੇ। ਤੇ ਉਧਰ ਪਤਾ ਲੱਗਾ ਵੀ ਜਿਹੜਾ ਦਲਾਲ ਹੈਗਾ ਕ੍ਰਿਸ਼ਾਨੂ, ਉਹਦੀ ਇੱਕ ਡਾਇਰੀ ਮਿਲੀ ਹੈ। ਇਸ ਡਾਇਰੀ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਵੀ ਕਿਹਨੂੰ ਕਿੰਨੇ ਪੈਸੇ ਪਾਤੇ, ਕਿਹੜੇ ਖਾਤੇ ਦੇ ਵਿੱਚ ਪਾਏ ਆ। ਉਹਦੇ ਵਿੱਚ ਕਈ ਆਈਏਐਸ, ਪੀਸੀਐਸ ਅਧਿਕਾਰੀਆਂ ਦੇ ਨਾਂ ਹੈਗੇ।
ਡੀਆਈਜੀ ਭੁੱਲਰ ਹੁਣ ਪੁਲਿਸ ਦੀ ਹਿਰਾਸਤ 'ਚ ਹੈ?
ਬਿਲਕੁਲ ਜੀ ਬਿਲਕੁਲ, ਇਹ ਇਸ ਵੇਲੇ ਬੁੜੈਲ ਜੇਲ੍ਹ ਦੇ ਵਿੱਚ ਹੈ ਜੀ।
ਅੱਛਾ, ਗੋਇੰਦਵਾਲ ਜੇਲ੍ਹ ਚੋਂ ਕਿੰਨੇ ਕੁ ਸੈੱਲ ਫੋਨ ਮਿਲੇ ਨੇ ਜੀ?
ਪੱਚੀ ਮਿਲੇ ਜੀ, ਪੱਚੀ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਇਉਂ ਮਿਲਦੇ ਵੀ ਜਿਵੇਂ ਅੰਦਰ ਸਟੋਰ ਖੋਲੇ ਹੁੰਦੇ ਆ ਨਾ, ਵੀ ਭਾਵੇਂ ਤੁਸੀਂ ਆਈਫੋਨ ਲੈਣਾ ਤੇ ਭਾਵੇਂ ਤੁਸੀਂ ਕੋਈ ਸੈਮਸੰਗ ਵਾਲਾ ਲੈਣਾ ਤੇ ਭਾਵੇਂ ਤੁਸੀਂ ਕੋਈ ਨੋਕੀਆ ਵਾਲਾ ਲੈਣਾ, ਉਹ ਇਉਂ ਲੱਗਦਾ ਵੀ ਅੰਦਰ ਤਾਂ ਸਾਰਾ ਕੁਝ ਇਉਂ ਸਹੂਲਤਾਂ ਹੀ ਬੜੀਆਂ ਹੈਗੀਆਂ। ਤੇ ਪਤਾ ਲੱਗਾ ਵੀ ਚਾਰ ਦਿਨ ਮੁਹਿੰਮ ਚਲਾਈ ਇੱਥੋਂ ਮੋਬਾਈਲ ਲੱਭਣ ਵਾਲੀ, ਤੇ ਅੱਜ ਪੁਲਿਸ ਅਧਿਕਾਰੀਆਂ ਨੇ ਗੱਲ ਕਹੀ ਆ ਕਿ ਸਾਨੂੰ ਪੰਜ ਦਿਨਾਂ ਦੀ ਚੈਕਿੰਗ ਦੇ ਵਿੱਚ, ਚਾਰ ਪੰਜ ਦਿਨ ਦੀ ਚੈਕਿੰਗ ਦੇ ਵਿੱਚ ਚੌਦਾਂ ਟੱਚ ਮੋਬਾਈਲ ਫੋਨ ਤੇ ਗਿਆਰਾਂ ਕੀਪੈਡ ਵਾਲੇ ਫੋਨ ਬਰਾਮਦ ਹੋਏ ਆ। ਕੁੱਲ ਪੱਚੀ ਮੋਬਾਈਲ ਫੋਨ ਬਰਾਮਦ ਹੋਏ ਤੇ ਗੋਇੰਦਵਾਲ ਸਾਹਿਬ ਵਾਲੀ ਜੇਲ੍ਹ ਦੇ ਵਿੱਚੋਂ ਦਸ ਮੋਬਾਈਲ ਸਿਮ ਕਾਰਡ, ਚਾਰ ਚਾਰਜਰ, ਇੱਕ ਡਾਟਾ ਕੇਬਲ ਵੀ ਬਰਾਮਦ ਕੀਤੀ ਗਈ ਹੈ ਜੀ।
ਹੂੰ ਹੂੰ ਤੇ ਹੜ੍ਹ ਪੀੜਤਾਂ ਦੇ ਮੁਆਵਜ਼ੇ ਦਾ ਕੀ ਰੱਟਾ?
ਅੱਜ ਜੀ ਬੀਜੇਪੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਇਹਦੇ 'ਚ ਵਨੀਤ ਜੋਸ਼ੀ ਤੇ ਸੁਭਾਸ਼ ਸ਼ਰਮਾ, ਇਹ ਦੋਨੋਂ ਜਣੇ ਜਿਹੜੇ ਸੀਨੀਅਰ ਨੇਤਾ ਹੈਗੇ ਜੀ ਬੀਜੇਪੀ ਦੇ, ਇਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਹਨਾਂ ਨੇ ਅੱਜ ਪੰਜਾਬ ਦੀ ਸਰਕਾਰ ਨੂੰ ਸਵਾਲ ਕੀਤਾ ਵੀ ਰੰਗਲਾ ਪੰਜਾਬ ਫੰਡ ਦੇ ਵਿੱਚ ਜਮ੍ਹਾਂ ਜਿਹੜਾ ਪੈਸਾ ਉਹ ਕਿੱਥੇ ਆ, ਕਿੰਨਾ ਪੈਸਾ ਸਰਕਾਰ ਦੇ ਵੱਲੋਂ ਵੰਡਿਆ ਗਿਆ, ਇਹਦਾ ਉੱਤਰ ਦਿੱਤਾ ਜਾਵੇ। ਭਾਜਪਾ ਨੇਤਾਵਾਂ ਨੇ ਗੱਲ ਕਹੀ ਹੈ ਕਿ ਹੁਣ ਤੱਕ ਸੂਬੇ ਦੀ ਸਰਕਾਰ ਸਿਰਫ ਪੰਜ ਸੌ ਕਰੋੜ ਰੁਪਏ ਦਾ ਮੁਆਵਜ਼ਾ ਵੰਡ ਸਕੀ ਆ, ਜਦਕਿ ਨੁਕਸਾਨ ਤੇਰਾਂ ਹਜ਼ਾਰ ਕਰੋੜ ਤੋਂ ਵੱਧ ਦਾ ਦੱਸਿਆ ਗਿਆ। ਦੋਸ਼ ਇਹਨਾਂ ਨੇ ਇਹ ਵੀ ਲਾਇਆ ਵੀ ਪੰਤਾਲੀ ਦਿਨ ਦੇ ਵਿੱਚ ਇਹਨਾਂ ਨੇ ਮੁਆਵਜ਼ਾ ਵੰਡਣ ਦੀ ਗੱਲ ਕਹੀ ਸੀ ਤੇ ਹੁਣ ਤੱਕ ਸਿਰਫ ਪੰਦਰਾਂ ਫੀਸਦੀ ਮੁਆਵਜ਼ਾ ਵੰਡਿਆ ਜੀ।
ਸ਼ਰਧਾਲੂਆਂ ਦੇ ਜਥੇ ਪਾਕਿਸਤਾਨ ਫੇਰ ਲੱਗ ਗਏ ਜਾਣ?
ਹਾਂ ਬਿਲਕੁਲ ਜੀ, ਜਾਣਗੇ। ਇਹਨਾਂ ਨੇ ਚਾਰ ਨਵੰਬਰ ਨੂੰ ਚਲੇ ਜਾਣਾ ਤੇ ਤੇਰਾਂ ਨਵੰਬਰ ਨੂੰ ਵਾਪਸ ਆਉਣਾ। ਆਪਾਂ ਪਿਛਲੇ ਦਿਨ red fm ਤੇ ਖਬਰ ਸਾਂਝੀ ਕੀਤੀ ਸੀ ਵੀ ਇੱਥੇ ਪਾਸਪੋਰਟ ਮੰਗ ਲਏ ਗਏ ਆ, ਉਹ ਪਾਸਪੋਰਟ ਜਮ੍ਹਾਂ ਕਰਵਾਤੇ ਸੀ। ਅਠਾਰਾਂ ਸੌ ਪਾਸਪੋਰਟਾਂ ਦੇ ਵਿੱਚੋਂ ਸਤਾਰਾਂ ਸੌ ਤੇ ਚੁਰਾਨਵੇਂ ਸੰਗਤਾਂ ਨੂੰ ਵੀਜ਼ਾ ਮਿਲਿਆ, ਯਾਨੀ ਕਿ ਛੇ ਕੁ ਜਣਿਆਂ ਨੂੰ ਨਹੀਂ ਮਿਲਿਆ ਕਿਸੇ ਕਾਰਨ ਕਰਕੇ, ਪਤਾ ਨਹੀਂ ਕੀ ਕਾਰਨ ਹੋਊਗਾ, ਪਰ ਅਠਾਰਾਂ ਸੌ ਪਾਸਪੋਰਟ ਜਮ੍ਹਾਂ ਸੀ, ਸਤਾਰਾਂ ਸੌ ਚੁਰਾਨਵੇਂ ਲੋਕਾਂ ਨੂੰ, ਸੰਗਤਾਂ ਨੂੰ ਵੀਜ਼ਾ ਮਿਲ ਗਿਆ ਪਾਕਿਸਤਾਨ ਦਾ। ਇਹ ਜੀ ਚਾਰ ਨਵੰਬਰ ਨੂੰ ਜਾਣਗੇ ਤੇ ਤੇਰਾਂ ਨਵੰਬਰ ਨੂੰ ਵਾਪਸੀ ਹੋਊਗੀ, ਯਾਨੀ ਕਿ ਨੌ ਦਿਨ ਦੇ ਵਿੱਚ ਆਉਣਗੇ। ਇਹ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਜਾਣਾ। ਇਹ ਸਾਰੀਆਂ ਸੰਗਤਾਂ ਜਿਹੜੀਆਂ, ਇਹ ਜਿਹੜਾ ਜੱਥਾ ਇਹ ਅਟਾਰੀ ਵਾਹਗਾ ਸਰਹੱਦ ਥਾਣੀ ਪਾਕਿਸਤਾਨ ਵਾਲੇ ਪਾਸੇ ਜਾਊਗਾ। ਇਹ ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ, ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ ਤੇ ਹੋਰ ਵੱਖ-ਵੱਖ ਗੁਰਦੁਆਰਿਆਂ ਦੇ ਦਰਸ਼ਨ ਕਰੂਗਾ ਜੀ।
ਟਹਿਣਾ ਜੀ, ਜਿਹੜੀ ਤਰਨ ਤਾਰਨ ਦੀ ਬਾਈ ਇਲੈਕਸ਼ਨ ਹੈ ਉਹਦੇ 'ਚ ਕਹਿੰਦੇ ਸੀ ਵਿਕਾਸ ਦੇ ਮੁੱਦੇ ਭਾਰੂ ਰਹਿਣੇ ਆ, ਪਰ ਉੱਥੇ ਤਾਂ ਹੁਣ ਪੰਥਕ ਮੁੱਦੇ ਚੱਲ ਪਏ।
ਦੇਖੋ, ਇਹ ਨਾ ਸੀਟ ਅਸਲ ਦੇ ਵਿੱਚ ਪੰਥਕ ਆ, ਖਡੂਰ ਸਾਹਿਬ ਆ, ਤਰਨਤਾਰਨ ਆ, ਇਹ ਪੰਥਕ ਸੀਟਾਂ ਤੇ ਇੱਥੇ ਸਿਰਫ ਪੰਥਕ ਵਿਚਾਰਧਾਰਾ ਦੀ ਗੱਲ ਹੀ ਕੀਤੀ ਜਾਂਦੀ ਹੈ। ਹੈਰਾਨੀ ਇਸ ਗੱਲ ਦੀ ਆ ਵੀ ਜਿਨ੍ਹਾਂ ਨੇ ਕਦੇ ਪੰਥ ਦੀ ਗੱਲ ਨਹੀਂ ਕੀਤੀ ਉਹ ਵੀ ਅੱਜ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਆ। ਇੱਥੇ ਸਿਰਫ ਇਉਂ ਲੱਗਦਾ ਵੀ ਜੇ ਪੰਥ ਦੀ ਗੱਲ ਕਰਾਂਗੇ ਤਾਂ ਵੋਟਾਂ ਪੈ ਜਾਣੀਆਂ। ਹਾਲਾਂਕਿ ਪੰਥ ਚੜ੍ਹਦੀ ਕਲਾ ਦੇ ਵਿੱਚ ਆ, ਪੰਥ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਪਰ ਗੱਲ ਇਹ ਜੀ ਕਿ ਅਕਾਲੀ ਦਲ ਵੀ ਪੰਥ ਦੇ ਨਾਂ ਤੇ ਵੋਟਾਂ ਮੰਗਦਾ, ਉਧਰ ਆਮ ਆਦਮੀ ਪਾਰਟੀ ਵੀ ਇਹ ਗੱਲ ਕਹਿੰਦੀ ਵੀ ਪੰਥ ਤਾਂ ਸਾਡਾ ਵੀ ਆ, ਅਸੀਂ ਕਿਹੜਾ ਘੱਟ ਪੰਥਕ ਆ, ਸਾਨੂੰ ਵੋਟਾਂ ਪਾਓ। ਉਧਰੋਂ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਉਮੀਦਵਾਰ ਦੇ ਵੱਲੋਂ ਗੱਲ ਕਹੀ ਜੇ ਕਿ ਸਾਨੂੰ ਪੰਥ ਦੇ ਨਾਂ ਤੇ ਵੋਟਾਂ ਪਾਓ। ਬਾਕੀ ਗੱਲ ਇਹ ਜੀ ਕਿ ਬੀਜੇਪੀ ਚਲੋ ਇਹ ਗੱਲ ਕਹਿੰਦੀ ਨਹੀਂ, ਕਹਿ ਸਕਦੀ ਨਹੀਂ ਹਾਲੇ। ਕਾਂਗਰਸੀ ਆ ਜਿਹੜੇ ਉਹ ਵੀ ਕਈ ਤਰ੍ਹਾਂ ਦੀ ਜੱਕੋ ਤੱਕੋ ਦੇ ਵਿੱਚ ਆ। ਇੱਥੇ ਅਸਲ ਦੇ ਵਿੱਚ ਵਿਕਾਸ ਦੀ ਗੱਲ ਅਸੀਂ ਕੀ ਕੀਤਾ ਜਾਂ ਕੀ ਕਰਾਂਗੇ ਇਹ ਘੱਟ ਆ, ਤੇ ਪੰਥ ਦੇ ਨਾਂ ਦੇ ਉੱਤੇ ਵੋਟਾਂ ਵੱਧ ਮੰਗੀਆਂ ਜਾ ਰਹੀਆਂ।
ਟਹਿਣਾ ਜੀ, ਪੰਜਾਬੀ ਸਿਨੇਮਾ ਦੇ ਵਿੱਚ ਕਈ ਮੋੜ ਘੋੜ ਆਏ ਆ। ਪਹਿਲਾਂ ਜਿਹੜੀਆਂ ਪੁਰਾਣੀਆਂ ਫਿਲਮਾਂ ਸੀ, ਉਸ ਤੋਂ ਬਾਅਦ ਹੋਰ ਦੋ ਤਿੰਨ ਫਿਲਮਾਂ ਆਈਆਂ, ਲੌਂਗ ਦਾ ਲਿਸ਼ਕਾਰਾ ਤੇ ਚੰਨ ਪਰਦੇਸੀ ਵਗੈਰਾ, ਉਹਨਾਂ ਨੇ ਡੈਂਟ ਪਾ ਦਿੱਤਾ। ਫਿਰ ਲੀਹੋਂ ਲਹਿ ਗਈ, ਫਿਰ ਜੀ ਆਇਆਂ ਨੂੰ ਤੇ ਹੋਰ ਹਰਭਜਨ ਮਾਨ ਨੇ ਬੜੀ ਕੋਸ਼ਿਸ਼ ਕੀਤੀ। ਫਿਲਮਾਂ ਅੱਛੀਆਂ ਕੁਛ ਆ ਗਈਆਂ ਸੀ। ਹੁਣ ਕਚਰਾ ਫਿਲਮਾਂ ਬਹੁਤ ਆਈ ਜਾਂਦੀਆਂ, ਉਹ ਕਚਰਾ ਵਾਰ-ਵਾਰ ਦੇਖ ਕੇ ਤੁਸੀਂ ਉਹੀ ਐਕਟਰ, ਉਹੀ ਗੱਲਾਂ, ਉਹੀ ਸਾਰੀਆਂ ਕੁਛ। ਕੋਈ ਚੰਗਾ ਸਿਨੇਮਾ ਪੰਜਾਬੀ ਦਾ ਆ ਰਿਹਾ?
ਸਿੰਘ ਸਾਹਿਬ, ਆਪਾਂ ਅੱਗੇ ਵੀ ਬੜੀ ਵਾਰ ਗੱਲ ਕੀਤੀ ਹੈ red fm ਤੇ ਕਿ ਅਸਲ ਦੇ ਵਿੱਚ ਪੰਜਾਬੀ ਫਿਲਮਾਂ ਦੇ ਉੱਤੇ ਓਨੀ ਮਿਹਨਤ ਹੁੰਦੀ ਨਹੀਂ ਜਿੰਨੀ ਕਿ ਹੋਣੀ ਚਾਹੀਦੀ ਆ। ਇਸੇ ਕਰਕੇ ਜਿਹੜੇ ਭਾਅ ਦੇ ਵਿੱਚ ਪੰਜਾਬੀ ਫਿਲਮਾਂ ਆਉਂਦੀਆਂ ਉਸੇ ਭਾਅ ਦੇ ਵਿੱਚ ਮੁੜ ਜਾਂਦੀਆਂ। ਕਈ ਵਾਰੀ ਚੰਗੀ ਫਿਲਮ ਬਣੀ ਹੁੰਦੀ ਆ, ਉਹਦਾ ਪ੍ਰਚਾਰ ਨਹੀਂ ਸਹੀ ਹੁੰਦਾ। ਜਿਹਦਾ ਪ੍ਰਚਾਰ ਬਹੁਤ ਹੁੰਦਾ ਉਸ ਫਿਲਮ ਦੇ ਵਿੱਚ ਕੁਝ ਨਹੀਂ ਹੁੰਦਾ। ਇਹ ਦੋਵੇਂ ਚੀਜ਼ਾਂ ਕਿਸੇ ਇੱਕ ਫਿਲਮ ਦੇ ਲਈ ਬਹੁਤ ਘੱਟ ਵੇਖਣ ਨੂੰ ਮਿਲਦੀਆਂ। ਪਰ ਮੈਨੂੰ ਆਸ ਆ, ਅੱਜ ਮੇਰੇ ਕੁਝ ਕੁ ਦੋਸਤ ਆ ਜਿਹੜੇ ਉਹ ਗਏ ਸੀਗੇ, ਜਿਨ੍ਹਾਂ ਨੇ ਚੰਡੀਗੜ੍ਹ ਦੇ ਵਿੱਚ ਪ੍ਰੀਮੀਅਰ ਦੇਖਿਆ ਇੱਕ ਕੁੜੀ ਫਿਲਮ ਦਾ। ਇਹ ਫਿਲਮ ਹੈਗੀ ਜੀ ਸ਼ਹਿਨਾਜ਼ ਗਿੱਲ ਦੀ, ਜਿਹੜੀ ਕਿ ਇਕੱਤੀ ਅਕਤੂਬਰ ਨੂੰ ਰਿਲੀਜ਼ ਹੋਣੀ ਆ। ਇਹ ਫਿਲਮ ਜਿਹੜੀ ਆ ਕਹਿੰਦੇ ਵੀ ਸਾਰਥਕ ਵਿਸ਼ੇ ਵਾਲੀ ਆ। ਉਹਨਾਂ ਦੋਸਤਾਂ ਨੇ ਗੱਲ ਕਹੀ ਆ ਵੀ ਭਾਈ ਜਿਹੜਾ ਅਸੀਂ ਦੇਖ ਕੇ ਆਏ ਆ, ਇਹਦੇ ਵਿੱਚ ਇੱਕ ਕੁੜੀ ਦੇ ਚਾਅ ਕੀ ਹੁੰਦੇ ਆ, ਉਹ ਆਪਦੇ ਵਿਆਹ ਬਾਰੇ ਕਿਵੇਂ ਸੋਚਦੀ ਆ, ਉਹਦੇ ਮਨ ਵਿੱਚ ਡਰ ਕਿਵੇਂ ਹੁੰਦਾ, ਧੁੜਕੂ ਕਿਵੇਂ ਹੁੰਦਾ। ਇੱਕ ਵੱਖਰੇ ਵਿਸ਼ੇ ਨੂੰ ਛੇੜਿਆ ਤਾਂ ਗਿਆ, ਬਾਕੀ ਸਮਾਂ ਦੱਸੂਗਾ ਕੀ ਬਣਦਾ। ਉਹਨਾਂ ਨੇ ਗੱਲ ਕਹੀ ਹੈ ਕਿ ਫਿਲਮ ਚੰਗੀ ਆ। ਬਾਕੀ ਕਈ ਹੋਰ ਫਿਲਮਾਂ ਵੀ ਆ ਰਹੀਆਂ ਜਿਹਦੇ ਵਿੱਚ ਇੱਕ ਮਧਾਣੀਆਂ ਵੀ ਆ, ਇੱਕ ਬੜਾ ਕਰਾਰਾ ਪੂਦਨਾ ਵੀ ਆ। ਉਹ ਹੁਣ ਕਿੰਨੇ ਕੁ ਸਮੇਂ ਦੇ ਵਿੱਚ ਕੀ ਕੀ ਕੁਝ ਕਰਦੀਆਂ ਇਹ ਸਮਾਂ ਦੱਸੂਗਾ ਵੀ ਪੂਦਨਾ ਕਰਾਰਾ ਹੀ ਨਿਕਲਦਾ ਜਾਂ ਕਿਵੇਂ ਆ। ਪਰ ਐਤਕੀ ਪੰਜਾਬੀ ਫਿਲਮਾਂ ਬਹੁਤੀਆਂ ਚੱਲੀਆਂ ਨਹੀਂ ਇਸ ਬਾਰੇ ਦੇ ਵਿੱਚ।
ਯਾਰ ਟ੍ਰੇਲਰ ਤੋਂ ਨਹੀਂ ਜੀ ਪਤਾ ਲੱਗਦਾ, ਟ੍ਰੇਲਰ ਬਣਾਉਣ ਵਾਲੇ ਤਾਂ ਬੜੇ ਉਸਤਾਦ ਹੁੰਦੇ ਆ, ਉਹ ਤਾਂ ਐਂ ਲੱਗਣ ਲਾ ਦਿੰਦੇ ਆ ਵੀ ਇਹ ਫਿਲਮ ਬਹੁਤ ਹਿੱਟ ਹੋ ਜਾਣੀ ਆ, ਲੇਕਿਨ ਨਿਕਲਦਾ ਕੁਛ ਨਹੀਂ ਉਹਦੇ ਚੋਂ। ਆਪਣੇ ਮੌਸਮ ਕਿਹੋ ਜਿਹਾ ਜੀ ਪੰਜਾਬ ਦਾ?
ਬਿਲਕੁਲ ਸਰ ਸਾਹਿਬ, ਪੰਜਾਬ ਦੇ ਵਿੱਚ ਮੌਸਮ ਠੀਕ ਆ ਜੀ, ਸਥਿਰ। ਅੱਜ ਅੱਜ ਪੰਜਾਬ ਦੇ ਵਿੱਚ ਦਿਨ ਦੇ ਵੇਲੇ ਧੁੱਪ ਸੀ, ਰਾਤਾਂ ਥੋੜ੍ਹੀਆਂ ਜਿਹੀਆਂ ਠੰਡੀਆਂ, ਤੇ ਆਉਂਦੇ ਚਾਰ ਪੰਜ ਦਿਨ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਕੋਈ ਸੰਭਾਵਨਾ ਹੈ ਨਹੀਂ।
Swarn Singh Tehna ਜੀ, ਬੜੀ ਮਿਹਰਬਾਨੀ, ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।